STAR TV.
ਹਾਂਜੀ ਜੀ, ਮੈਂ ਵਿਸ਼ਾਲ, ਸੁਪਰਡੈਂਟ PWD B&R Amritsar. ਤੇ ਸਭ ਨਾਲੋਂ ਪਹਿਲਾਂ ਮੈਂ ਸਾਰਿਆਂ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ ਵਾਂ ਅਤੇ ਨਾਲ ਹੀ ਦੀਵਾਲੀ ਦੇ ਤਿਉਹਾਰ ਤੇ ਇਹੀ ਵੀ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਸਾਨੂੰ ਸਾਰਿਆਂ ਨੂੰ ਜਿਹੜੀ ਹੈ ਕਿ ਇਸ ਦੀਵਾਲੀ ਤੇ ਮਿਲ ਜੁਲ ਕੇ ਸਾਰਿਆਂ ਨਾਲ ਪਿਆਰ ਨਾਲ ਇਹ ਅੱਗੇ ਵਧਣਾ ਚਾਹੀਦਾ ਅਤੇ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ ਪਟਾਕਿਆਂ ਰਹਿਤ, ਤਾਂ ਕਿ ਪ੍ਰਦੂਸ਼ਣ ਅੱਗੇ ਦੇਖੋ ਤੁਹਾਨੂੰ ਪਤਾ ਕਿੰਨਾ ਹੋ ਰਿਹਾ। ਇਸ ਲਈ ਸਾਨੂੰ ਗ੍ਰੀਨ ਦੀਵਾਲੀ ਮਨਾ ਕੇ ਸੁਨੇਹਾ ਦੇਣਾ ਚਾਹੀਦਾ ਆਉਣ ਵਾਲੇ, ਤਾਂ ਕਿ ਰੁੱਖ ਪੇੜ ਜਿਹੜੇ ਆ ਕਿ ਉਹ ਬਚ ਸਕਣ। ਧੰਨਵਾਦ ਜੀ।
ਆਪਾਂ ਕੀ ਕਹਿਣਾ ਚਾਹੁੰਦੇ ਜੀ ਬੰਦੀ ਛੋੜ ਦਿਵਸ ਬਾਰੇ?
ਹਾਂਜੀ ਸਰ।
ਦੀਵਾਲੀ ਦੀ ਸ਼ੁਭਕਾਮਨਾ।
ਹਾਂਜੀ, ਮੈਂ ਸਤਬੀਰਸਿੰਘ, SDC Ajnala. ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ ਸਾਰਿਆਂ ਨੂੰ। ਦੀਵਾਲੀ ਤੇ ਬੰਦੀ ਛੋੜ ਦਿਵਸ ਦੇਖੋ, ਇਹ ਤਿਉਹਾਰ ਹੈ ਜਿੱਥੇ ਸਾਰੇ ਅਮੀਰ ਗਰੀਬ ਲੋਕਾਂ ਨੂੰ ਆਸਾਂ ਉਮੀਦਾਂ ਹੁੰਦੀਆਂ ਜੀ। ਸੋ ਮੇਰਾ ਇਹੀ ਸੁਨੇਹਾ, ਸਾਰਿਆਂ ਨੂੰ ਰਲ ਮਿਲ ਕੇ ਦੀਵਾਲੀ ਮਨਾਓ। ਹਰੇਕ ਵਪਾਰੀ ਨੂੰ ਆਸ ਹੁੰਦੀ ਹੈ, ਕਿਸਾਨ ਨੂੰ ਆਸ ਹੁੰਦੀ ਹੈ ਉਹਦੇ ਘਰ 'ਚ ਕੋਈ ਆਵੇ ਇਸ ਵਾਰੀ। ਸੋ ਇਸ ਕਰਕੇ ਪਰਮਾਤਮਾ ਸਾਰਿਆਂ ਨੂੰ, ਪਰਮਾਤਮਾ ਸਾਰਿਆਂ ਦੀਆਂ ਜੇਬਾਂ ਭਰਨ। ਪਰਮਾਤਮਾ ਨੂੰ ਚਾਹੀਦਾ ਸਾਰਿਆਂ ਨੂੰ, ਜੋ ਪਿੱਛੇ ਜਿਹੇ ਹੁਣ ਪੰਜਾਬ 'ਚ ਹੜ੍ਹ ਆਏ ਆ, ਕੁਦਰਤੀ ਕਰੋਪੀ ਬੜੀ ਆਪਾਂ ਸਹੀ ਆ। ਸੋ ਇਹ ਵੀ ਛੋਟੇ ਵਪਾਰੀਆਂ ਕੋਲ ਵੱਧ ਤੋਂ ਵੱਧ ਤੁਸੀਂ ਸਮਾਨ ਖਰੀਦੋ, ਜੋ ਵੀ ਤੁਸੀਂ ਆਪਣੇ ਘਰੇਲੂ ਵਪਾਰੀਆਂ ਨੂੰ ਪਹਿਲਾਂ ਤਰਜੀਹ ਦਿਓ, ਫਿਰ ਦੀਵਾਲੀ ਤੇ ਆਪਸ 'ਚ ਸਮਾਜਿਕ ਬੁਰਾਈਆਂ ਨੂੰ ਰਲ ਕੇ ਤਿਆਗੋ। ਸੋ ਸਾਰਿਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਸਤਿ ਸ੍ਰੀ ਅਕਾਲ।
ਦੇਣਾ ਜੀ।
ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਹੱਥ ਜੋੜ ਕੇ ਸਾਰਿਆਂ ਨੂੰ ਦੀਵਾਲੀ ਤੇ ਬੰਦੀ ਛੋੜ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਔਰ ਐਤਕੀਂ ਦੀਵਾਲੀ ਜਿਹੜੀ ਆ ਆਪਾਂ ਗ੍ਰੀਨ ਮਨਾਉਣੀ ਆ, ਪਟਾਕੇ ਤੋਂ ਰਹਿਤ ਮਨਾਉਣੀ ਆ। ਲੋਕਾਂ ਦਾ ਬਹੁਤ ਨੁਕਸਾਨ ਹੁੰਦਾ ਵਾ। ਭਵਿੱਖ ਵਿੱਚ ਤੁਹਾਨੂੰ ਇਹਦਾ ਫਾਇਦਾ ਮਿਲੇਗਾ। ਤੁਸੀਂ ਪਟਾਕੇ ਬਿਲਕੁਲ ਨਹੀਂ ਚਲਾਣੇ, ਦੀਵਾਲੀ ਸਿਰਫ ਗ੍ਰੀਨ ਮਨਾਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਗੱਲ ਕਰਦੇ ਹਾਂ ਅੱਜ ਤੱਕ ਕੀ ਮੈਸੇਜ ਦੇਣਾ ਚਾਹੁੰਦੇ, ਸ਼ੁਭ ਦਿਹਾੜਾ ਆ ਰਿਹਾ ਦੀਵਾਲੀ ਦਾ ਔਰ ਬੰਦੀ ਛੋੜ ਦਿਵਸ?
ਮੈਂ ਬੋਹੜਸਿੰਘ, SDC ਪੱਟੀ। ਮੈਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਐਤਕੀ ਜਿਹੜੀ ਆਪਾਂ ਦੀਵਾਲੀ ਆ, ਉਹ ਸਾਰੇ ਮਤਲਬ ਰਲ ਮਿਲ ਕੇ ਮਨਾਉਣੀ ਚਾਹੀਦੀ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜੁੜ ਚੁੱਕੇ ਨੇ ਸਰਦਾਰ ਗੁਰਪ੍ਰੀਤ ਸਿੰਘ ਜੀ, ਜਿਹੜੇ ਇੱਥੋਂ ਦੇ ਹੈੱਡ ਕਲਰਕ ਨੇ, ਡਿਸਪੈਚ ਕਲਰਕ ਵੀ ਕਿਹਾ ਜਾਂਦਾ B&R ਦੇ ਰੋਲ ਨੰਬਰ ਤੇ। ਆਓ ਗੱਲ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਜੀ ਆਪਾਂ, ਮੈਸੇਜ ਕੀ ਦੇਣਾ ਆਪਾਂ ਨੌਜਵਾਨ ਪੀੜ੍ਹੀ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, PWD B and Construction Division number 2। ਮੈਂ ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਨੂੰ ਐਤਕੀ ਦੀਵਾਲੀ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ ਤੇ ਨਸ਼ਿਆਂ ਤੋਂ ਰਹਿਤ ਰਹਿਣਾ ਚਾਹੀਦਾ ਹੈ ਜੀ। ਇਹ ਸਾਨੂੰ ਬੰਦੀ ਛੋੜ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Star.